ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਹਿਸਟਰੀ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਹੜੱਪਾ ਸਭਿਅਤਾ ਦੇ ਕਿਹੜੇ ਕੇਂਦਰ ਤੋਂ ਚਾਵਲ ਦੀ ਖੇਤੀ ਦੇ ਅਵਸ਼ੇਸ਼ ਮਿਲੇ ਹਨ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਬਨਵਾਲੀ। ਦੇਖੋ, ਬਨਵਾਲੀ ਹੈ ਜੋ ਇਹ ਹਰਿਆਣਾ ਰਾਜ ਦੇ ਵਿੱਚ ਹੈ ਤੇ ਚਾਵਲ ਦੀ ਖੇਤੀ ਦੇ ਅਵਸ਼ੇਸ਼ ਲੋਥਲ ਤੇ ਰੰਗਪੁਰ, ਜੋ ਕਿ ਗੁਜਰਾਤ ਦੇ ਵਿੱਚ ਹੈ, ਉੱਥੋਂ ਵੀ ਮਿਲੇ ਹਨ। ਕਿਉਂਕਿ ਇੱਥੇ ਲੋਥਲ ਦੇ ਆਪਸ਼ਨ ਹੈ ਨਹੀਂ, ਰੰਗਪੁਰ ਦੀ ਹੈਗੀ ਆ, ਤਾਂ ਬਨਵਾਲੀ ਤੇ ਰੰਗਪੁਰ ਵੈਸੇ ਦੋਨੇ ਹੀ ਆ। ਤਾਂ ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੀ ਜੋ ਮੁੱਖ ਫਸਲ ਸੀ, ਉਹ ਕੀ ਸੀ? ਕਣਕ ਤੇ ਜੌਂ ਸੀ। ਨੈਕਸਟ ਹੈ, ਕੁਤਬੁਦੀਨ ਐਬਕ ਦੀ ਮੌਤ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਕੌਣ ਬਣਿਆ? ਕੁਤਬੁਦੀਨ ਐਬਕ ਦੀ ਮੌਤ ਹੈ ਜੋ ਉਹ ਹੋਈ ਸੀ 1210 ਈਸਵੀ ਦੇ ਵਿੱਚ। ਦੇਖੋ, ਕੁਤਬੁਦੀਨ ਐਬਕ ਨੇ 1206 ਤੋਂ ਲੈ ਕੇ 1210 ਈਸਵੀ ਤੱਕ ਇਹ ਇਸਨੇ ਸ਼ਾਸਨ ਕੀਤਾ ਸੀ। ਗੁਲਾਮ ਵੰਸ਼ ਦਾ ਸੰਸਥਾਪਕ ਸੀ ਕੁਤਬੁਦੀਨ ਐਬਕ। ਤੇ ਉਸ ਤੋਂ ਬਾਅਦ ਇਸ ਦਾ ਪੁੱਤਰ ਆਰਾਮ ਸ਼ਾਹ, ਜੋ ਕਿ 2010 ਤੋਂ ਲੈ ਕੇ 2000, ਸੌਰੀ, 1211, 1210 ਤੋਂ ਲੈ ਕੇ 1211 ਈਸਵੀ ਤੱਕ ਦਿੱਲੀ ਦੀ ਗੱਦੀ ਦੇ ਉੱਤੇ ਬੈਠਾ ਸੀ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਆਰਾਮ ਸ਼ਾਹ। ਤੇ ਉਸ ਤੋਂ ਬਾਅਦ ਬੈਠਾ ਸੀ ਇਲਤੁਤਮਿਸ਼। ਇਲਤੁਤਮਿਸ਼ ਹੈ ਜੋ 1211 ਤੋਂ ਲੈ ਕੇ 1235 ਈਸਵੀ ਤੱਕ ਇਸਨੇ ਰਾਜ ਕੀਤਾ। ਇਸ ਤੋਂ ਬਾਅਦ ਇਸ ਦੀ ਬੇਟੀ ਬੈਠੀ ਸੀ ਰਜ਼ੀਆ ਬੇਗਮ, ਪਹਿਲੀ ਤੇ ਆਖਰੀ ਮੁਸਲਿਮ ਮਹਿਲਾ ਸ਼ਾਸਕ ਸੀ ਇਹ। ਇਹਨੇ 1236 ਤੋਂ ਲੈ ਕੇ 1240 ਈਸਵੀ ਤੱਕ ਸ਼ਾਸਨ ਕੀਤਾ ਸੀ। ਤੇ ਉਸ ਤੋਂ ਬਾਅਦ ਨਸੀਰੁੱਦੀਨ ਮਹਿਮੂਦ ਹੈ ਜੋ ਗੁਲਾਮ ਵੰਸ਼ ਦਾ ਆਖਰੀ ਸ਼ਾਸਕ ਸੀ, ਜੋ ਕਿ 1246 ਤੋਂ ਲੈ ਕੇ 1266 ਈਸਵੀ ਤੱਕ ਗੱਦੀ ਤੇ ਬੈਠਾ ਸੀ ਦਿੱਲੀ ਦੀ। ਨੈਕਸਟ ਹੈ, ਹੜੱਪਾ ਸਭਿਅਤਾ ਇੱਕ ਗੈਰ ਆਰਿਆ ਸਭਿਅਤਾ ਸੀ ਕਿਉਂਕਿ ਇਹ ਨਗਰੀ ਸਭਿਅਤਾ ਸੀ। Option number A is the right answer ਹੈ। ਹੜੱਪਾ ਸਭਿਅਤਾ ਭਾਰਤ ਦੀ ਪਹਿਲੀ ਨਗਰੀ ਸਭਿਅਤਾ ਸੀ। ਗੁਪਤ ਕਾਲ ਦੂਜੀ ਨਗਰੀ ਸਭਿਅਤਾ ਸੀ, ਕਿਉਂਕਿ ਉਸ ਸਮੇਂ ਕਈ ਨਵੇਂ ਸ਼ਹਿਰਾਂ ਦੇ ਨਿਰਮਾਣ ਹੋਇਆ ਤੇ ਬਹੁਤੀ ਆਬਾਦੀ ਨਗਰਾਂ ਦੇ ਵਿੱਚ ਰਹਿੰਦੀ ਸੀ। ਮੁਗਲ ਕਾਲ ਨੂੰ ਤੀਜੀ ਨਗਰੀ ਸਭਿਅਤਾ ਮੰਨਿਆ ਜਾਂਦਾ ਹੈ। ਨੈਕਸਟ ਹੈ, ਦਿੱਲੀ ਨਗਰ ਦੀ ਸਥਾਪਨਾ ਕਿਸਨੇ ਕੀਤੀ? ਜੋ ਦਿੱਲੀ ਨਗਰ ਹੈ, ਇਸ ਦੀ ਸਥਾਪਨਾ ਕੀਤੀ ਸੀ ਤੈਮੂਰ ਵੰਸ਼ ਨੇ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਤੋਮਰ ਵੰਸ਼ ਨੇ ਦਿੱਲੀ ਨਗਰ ਦੀ ਸਥਾਪਨਾ ਕੀਤੀ ਸੀ। Option number B is the right answer ਹੈ। ਦੇਖੋ, 736 ਈਸਵੀ ਦੇ ਵਿੱਚ ਤੋਮਰ ਵੰਸ਼ ਨੇ ਦਿੱਲੀ ਦੀ ਸਥਾਪਨਾ ਕੀਤੀ ਸੀ। ਉਸ ਸਮੇਂ ਦਿੱਲੀ ਨੂੰ ਢਿਲਿਕਾ ਕਿਹਾ ਜਾਂਦਾ ਸੀ। ਦਿੱਲੀ ਨੂੰ ਕੀ ਕਿਹਾ ਜਾਂਦਾ ਸੀ?
ਤੇਲਿਕਾ। ਠੀਕ ਹੈ, ਤੇ 1151 ਈਸਵੀ ਦੇ ਵਿੱਚ ਚੌਹਾਨ ਵੰਸ਼ ਦੇ ਸ਼ਾਸਕ ਵਿਗ੍ਰਹਿਰਾਜ ਨੇ ਤੋਮਰਾਂ ਤੋਂ ਦਿੱਲੀ ਖੋਹ ਲਈ ਤੇ ਤੋਮਰ ਵੰਸ਼ ਦਾ ਅੰਤ ਹੋ ਗਿਆ। ਫਿਰ ਕੁਤਬੁੱਦੀਨ ਐਬਕ ਨੇ 1193 ਈਸਵੀ ਦੇ ਵਿੱਚ ਦਿੱਲੀ 'ਤੇ ਕਬਜ਼ਾ ਕਰ ਚੌਹਾਨ ਵੰਸ਼ ਦਾ ਖਾਤਮਾ ਕਰ ਦਿੱਤਾ। ਕੁਤਬੁੱਦੀਨ ਐਬਕ ਦੇ ਸਾਮਰਾਜ ਦੀ ਰਾਜਧਾਨੀ ਲਾਹੌਰ ਸੀ। ਇਲਤੁਤਮਿਸ਼ ਨੇ ਲਾਹੌਰ ਤੋਂ ਦਿੱਲੀ ਨੂੰ ਆਪਣੀ ਰਾਜਧਾਨੀ ਬਣਾਇਆ ਗਿਆ। 1912 ਈਸਵੀ ਤੋਂ ਹੁਣ ਤੱਕ ਭਾਰਤ ਦੀ ਰਾਜਧਾਨੀ ਕਿਹੜੀ ਆ? ਦਿੱਲੀ ਆ। ਕਦੋਂ ਤੋਂ? 1912 ਈਸਵੀ ਤੋਂ। ਨੈਕਸਟ ਹੈ, ਦਾਸਾਂ ਦਾ ਦਾਸ ਕਿਹੜੇ ਸ਼ਾਸਕ ਨੂੰ ਕਿਹਾ ਜਾਂਦਾ ਹੈ? ਦਾਸਾਂ ਦਾ ਦਾਸ ਇਹ ਕਿਸ ਨੂੰ ਕਿਹਾ ਜਾਂਦਾ ਹੈ? ਇਹ ਕਿਹਾ ਜਾਂਦਾ ਹੈ ਆਪਸ਼ਨ ਨੰਬਰ ਬੀ, ਇਲਤੁਤਮਿਸ਼ ਨੂੰ। ਦੇਖੋ, ਦਾਸਾਂ ਦਾ ਦਾਸ ਕਿਹਾ ਜਾਂਦਾ ਇਲਤੁਤਮਿਸ਼ ਨੂੰ, ਕਿਉਂਕਿ ਇਲਤੁਤਮਿਸ਼ ਹੈ ਜੋ ਦਾਸ ਵੰਸ਼ ਦੇ ਸੰਸਥਾਪਕ ਕੁਤਬੁੱਦੀਨ ਐਬਕ, ਜੋ ਕਿ ਮੁਹੰਮਦ ਗੋਰੀ ਦਾ ਦਾਸ ਸੀ, ਉਸ ਦਾ ਦਾਸ ਸੀ। ਇਸ ਕਰਕੇ ਇਲਤੁਤਮਿਸ਼ ਨੂੰ ਦਾਸਾਂ ਦਾ ਦਾਸ ਕਿਹਾ ਜਾਂਦਾ। ਦੇਖੋ, ਮੁਹੰਮਦ ਗੋਰੀ ਦਾ ਦਾਸ ਸੀ ਕੁਤਬੁੱਦੀਨ ਐਬਕ ਤੇ ਕੁਤਬੁੱਦੀਨ ਐਬਕ ਦਾ ਦਾਸ ਸੀ ਇਲਤੁਤਮਿਸ਼। ਦਿੱਲੀ ਨੂੰ ਰਾਜਧਾਨੀ ਬਣਾਉਣ ਵਾਲਾ ਪਹਿਲਾ ਮੁਸਲਿਮ ਸ਼ਾਸਕ, ਦਾਸ ਵੰਸ਼ ਦਾ ਦੂਜਾ ਮਹਾਨ ਸ਼ਾਸਕ। ਪਹਿਲਾ ਬਲਬਨ ਸੀ, ਦੂਜਾ ਕੌਣ ਸੀ? ਕੁਤਬੁੱਦੀਨ ਐਬਕ, ਸੌਰੀ, ਇਲਤੁਤਮਿਸ਼। ਤੇ ਭਾਰਤ ਦਾ ਪਹਿਲਾ ਸੁਤੰਤਰ ਮੁਸਲਿਮ ਸ਼ਾਸਕ ਇਹ ਵੀ ਕੌਣ ਸੀ? ਇਲਤੁਤਮਿਸ਼ ਸੀ, ਕਿਉਂਕਿ ਕੁਤਬੁੱਦੀਨ ਐਬਕ ਨੇ ਸਿੱਕੇ ਜਾਰੀ ਨਹੀਂ ਕੀਤੇ ਸੀ। ਤੇ ਦਿੱਲੀ ਸਲਤਨਤ ਦਾ ਅਸਲ ਸੰਸਥਾਪਕ ਵੀ ਕੌਣ ਸੀ? ਇਲਤੁਤਮਿਸ਼। ਨੈਕਸਟ ਹੈ, ਦਾਸਾਂ ਦਾ ਸਰਪ੍ਰਸਤ ਕਿਸ ਨੂੰ ਕਿਹਾ ਜਾਂਦਾ ਹੈ? ਦੇਖੋ, ਦਾਸਾਂ ਦਾ ਦਾਸ ਕਿਹਾ ਜਾਂਦਾ ਇਲਤੁਤਮਿਸ਼ ਨੂੰ ਤੇ ਦਾਸਾਂ ਦਾ ਸਰਪ੍ਰਸਤ ਕਿਹਾ ਜਾਂਦਾ ਹੈ ਫਿਰੋਜ਼ ਸ਼ਾਹ ਤੁਗਲਕ ਨੂੰ। Option number D is the right answer ਹੈ। ਕਿਉਂ ਕਿਹਾ ਜਾਂਦਾ ਹੈ? ਫਿਰੋਜ਼ ਸ਼ਾਹ ਤੁਗਲਕ ਦੇ ਕਾਰਜਕਾਲ ਦੇ ਵਿੱਚ ਸਭ ਤੋਂ ਵੱਧ ਦਾਸ, ਯਾਨੀ ਕਿ 1.80 ਲੱਖ ਦਾਸ ਸਨ। ਇਸ ਨੇ ਦਾਸਾਂ ਦੇ ਸੁਧਾਰ ਦੇ ਲਈ ਕਈ ਕੰਮ ਕੀਤੇ, ਇਸ ਕਰਕੇ ਇਸ ਨੂੰ ਦਾਸਾਂ ਦਾ ਸਰਪ੍ਰਸਤ ਕਿਹਾ ਜਾਂਦਾ ਹੈ। ਫਿਰੋਜ਼ ਸ਼ਾਹ ਤੁਗਲਕ ਦੀ ਮਾਂ ਅਬੋਹਰ ਦੇ ਭੱਟੀ ਰਾਜਪੂਤ ਰਾਜਾ ਰਾਣਾ ਮੱਲ ਦੀ ਪੁੱਤਰੀ ਸੀ। ਫਿਰੋਜ਼ਪੁਰ ਸ਼ਹਿਰ, ਜੋ ਕਿ ਪੰਜਾਬ ਦੇ ਵਿੱਚ ਇਸ ਦਾ ਸੰਸਥਾਪਕ, 23 ਕਰਾਂ ਨੂੰ ਖਤਮ ਕਰਨ ਵਾਲਾ, ਦਿੱਲੀ ਦੇ ਆਸੇ-ਪਾਸੇ ਫੁੱਲਾਂ ਦੇ ਬਾਗ ਲਗਵਾਉਣ ਵਾਲਾ, ਦਿੱਲੀ ਵਿੱਚ ਦਾਰੁਲ ਸਫਾ ਨਾਂ ਦਾ ਹਸਪਤਾਲ ਖੋਲ੍ਹਣ ਵਾਲਾ, ਦੀਵਾਨ-ਏ ਖੈਰਾਤ ਨਾਂ ਦਾ ਵਿਭਾਗ ਸ਼ੁਰੂ ਕਰਨ ਵਾਲਾ, ਸਿੰਚਾਈ ਦਾ ਪ੍ਰਬੰਧ ਯਾਨੀ ਕਿ ਨਹਿਰਾਂ ਤੇ ਖੂਹ ਇਸਨੇ ਬਣਵਾਏ ਸੀ ਤੇ ਸਖਤ ਸਜ਼ਾਵਾਂ ਜਿਵੇਂ ਕਿ ਮੌਤ ਜਾਂ ਹੱਥ ਪੈਰ ਕੱਟਣੇ, ਇਹਨਾਂ ਦੇ ਉੱਤੇ ਰੋਕ ਲਗਾਉਣ ਵਾਲਾ ਕੌਣ ਸੀ? ਫਿਰੋਜ਼ ਸ਼ਾਹ ਤੁਗਲਕ ਸੀ। ਨੈਕਸਟ ਹੈ, ਚੰਦਰਗੁਪਤ ਮੌਰਿਆ ਦੀ ਰਾਜਿਆਰੋਹਣ ਦੀ ਮਿਤੀ ਕੀ ਸੀ? ਚੰਦਰਗੁਪਤ ਮੌਰਿਆ ਹੈ ਜੋ, ਇਹਨਾਂ ਦੇ ਰਾਜਿਆਰੋਹਣ ਦੀ ਮਿਤੀ ਕੀ ਸੀ? ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ, 322 BC।
ਦੇਖੋ, ਚੰਦਰਗੁਪਤ ਮੌਰਿਆ ਚਾਣਕਿਆ ਦੀ ਸਹਾਇਤਾ ਦੇ ਨਾਲ ਅੰਤਿਮ ਨੰਦਵੰਸ਼ੀ ਸ਼ਾਸਕ ਧਨਾਨੰਦ, ਕਿਤੇ ਘਨਾਨੰਦ ਲਿਖਿਆ ਹੋਇਆ ਹੁੰਦਾ, ਕਿਤੇ ਧਨਾਨੰਦ ਲਿਖਿਆ ਹੁੰਦਾ ਹੈ, ਧਨਾਨੰਦ ਨੂੰ ਹਰਾ ਕੇ 25 ਸਾਲ ਦੀ ਉਮਰ ਦੇ ਵਿੱਚ 322 ਈਸਵੀ ਪੂਰਬ ਦੇ ਵਿੱਚ ਮਗਧ ਦੇ ਸਿੰਘਾਸਨ ਤੇ ਆਸੀਨ ਹੋਇਆ ਤੇ ਇਸਨੇ ਮੌਰਿਆ ਸਾਮਰਾਜ ਦੀ ਸਥਾਪਨਾ ਕੀਤੀ ਸੀ। ਚੰਦਰਗੁਪਤ ਮੌਰਿਆ ਨੇ ਵਿਆਪਕ ਜਿੱਤਾਂ ਪ੍ਰਾਪਤ ਕਰਕੇ ਪਹਿਲੇ ਅਖਿਲ ਭਾਰਤੀ ਸਾਮਰਾਜ ਦੀ ਸਥਾਪਨਾ ਕੀਤੀ ਸੀ ਤੇ ਚੰਦਰਗੁਪਤ ਮੌਰਿਆ ਨੇ ਤਤਕਾਲੀ ਯੂਨਾਨੀ ਸ਼ਾਸਕ ਸੈਲਿਊਕਸ ਨਿਕੇਟਰ ਨੂੰ ਵੀ ਹਰਾਇਆ ਸੀ। ਨੈਕਸਟ ਹੈ, ਚੰਦਰਗੁਪਤ ਮੌਰਿਆ ਨੇ ਆਪਣਾ ਅੰਤਿਮ ਸਮਾਂ ਕਿੱਥੇ ਬਤੀਤ ਕੀਤਾ? ਚੰਦਰਗੁਪਤ ਮੌਰਿਆ ਹੈ ਜੋ ਇਸਨੇ ਆਪਣਾ ਅੰਤਿਮ ਸਮਾਂ ਬਤੀਤ ਕੀਤਾ ਸੀ ਚੰਦਰਗਿਰੀ ਪਹਾੜੀ ਤੇ। Option number C is the right answer ਹੈ। ਬਿਰਧ ਅਵਸਥਾ ਦੇ ਵਿੱਚ ਚੰਦਰਗੁਪਤ ਮੌਰਿਆ ਨੇ ਜੈਨ ਮੁਨੀ ਭਦਰਬਾਹੂ ਤੋਂ ਜੈਨ ਦੀਕਸ਼ਾ ਲਈ ਸੀ ਤੇ ਸ਼ਰਵਣਬੇਲਗੋਲਾ ਦੇ ਵਿੱਚ 297 ਈਸਵੀ ਪੂਰਬ ਦੇ ਵਿੱਚ ਉਪਵਾਸ ਦੁਆਰਾ ਆਪਣਾ ਸਰੀਰ ਹੈ ਜੋ ਇਹ ਤਿਆਗ ਦਿੱਤਾ ਸੀ। ਕਿਹੜੀ ਪਹਾੜੀ ਤੇ? ਚੰਦਰਗਿਰੀ ਪਹਾੜੀ ਦੇ ਉੱਤੇ। ਨੈਕਸਟ ਹੈ, ਚਾਣਕਿਆ ਜਾਂ ਕੌਟਲਿਆ ਕਿੱਥੋਂ ਦਾ ਨਿਵਾਸੀ ਸੀ? ਚਾਣਕਿਆ ਜਾਂ ਕੌਟਲਿਆ ਇਹ ਕਿੱਥੋਂ ਦਾ ਨਿਵਾਸੀ ਸੀ? ਇਹ ਸੀ ਤਕਸ਼ੀਲਾ ਦਾ ਨਿਵਾਸੀ। Option number C is the right answer ਹੈ। ਦੇਖੋ, ਚਾਣਕਿਆ ਜਾਂ ਆਪਾਂ ਕਹਿੰਦੇ ਕੌਟਿਲਿਆ, ਇਹ ਕੌਣ ਸੀ? ਇਹ ਚੰਦਰਗੁਪਤ ਮੌਰਿਆ ਦਾ ਗੁਰੂ ਸੀ, ਠੀਕ ਹੈ, ਤੇ ਇਹ ਜਾਤ ਦਾ ਬ੍ਰਾਹਮਣ ਸੀ ਤੇ ਚੰਦਰਗੁਪਤ ਮੌਰਿਆ ਦਾ ਪ੍ਰਧਾਨ ਮੰਤਰੀ ਵੀ ਸੀ। ਇਸ ਦੇ ਨਾਲ ਹੀ ਰਲ ਕੇ, ਇਸ ਦੀਆਂ ਨੀਤੀਆਂ ਨੂੰ ਅਪਣਾ ਕੇ ਹੀ ਚੰਦਰਗੁਪਤ ਮੌਰਿਆ ਹੈ ਜੋ ਇਸਨੇ ਨੰਦ ਵੰਸ਼ ਦਾ ਖਾਤਮਾ ਕੀਤਾ ਸੀ ਤੇ ਮੌਰਿਆ ਸਾਮਰਾਜ ਦੀ ਸਥਾਪਨਾ ਕਰਵਾਈ ਸੀ ਚੰਦਰਗੁਪਤ ਮੌਰਿਆ ਤੋਂ ਤੇ ਇਸਨੇ ਇੱਕ ਪੁਸਤਕ ਲਿਖੀ ਸੀ ਅਰਥ ਸ਼ਾਸਤਰ। ਨੈਕਸਟ ਹੈ, ਮੌਰਿਆ ਕਾਲ ਦਾ ਮਾਨਕ ਸਿੱਕਾ ਕਿਹੜਾ ਸੀ? ਜੋ ਮੌਰਿਆ ਕਾਲ ਹੈ, ਇਸ ਦੇ ਮਾਨਕ ਸਿੱਕੇ ਨੂੰ ਕੀ ਕਹਿੰਦਾ ਸੀ? ਪਨ। Option number D is the right answer ਹੈ। ਮੌਰਿਆ ਕਾਲ ਦਾ ਜੋ ਮਾਨਕ ਸਿੱਕਾ ਸੀ, ਉਹ ਸੀ ਪਨ। ਨੈਕਸਟ ਹੈ, ਏਰਨ ਦੇ ਅਭਿਲੇਖ ਤੋਂ ਕਿਸ ਗੁਪਤ ਸ਼ਾਸਕ ਤੋਂ ਤੇ ਪ੍ਰਕਾਸ਼ ਪੈਂਦਾ ਹੈ? ਜੋ ਏਰਨ ਦਾ ਅਭਿਲੇਖ ਆ, ਉਸ ਦੇ ਉੱਤੋਂ ਸਮੁੰਦਰਗੁਪਤ ਦੇ ਜੀਵਨ ਦੇ ਉੱਤੇ ਪ੍ਰਕਾਸ਼ ਪੈਂਦਾ ਹੈ। Option number B is the right answer ਹੈ। ਜੋ ਸਮੁੰਦਰਗੁਪਤ ਹੈ, ਇਸਨੇ 335 ਈਸਵੀ ਤੋਂ ਲੈ ਕੇ 375 ਈਸਵੀ ਤੱਕ ਸ਼ਾਸਨ ਕੀਤਾ ਸੀ। ਸਮੁੰਦਰਗੁਪਤ ਦਾ ਸ਼ਾਸਨ ਕਾਲ ਹੈ ਜੋ ਰਾਜਨੀਤੀ ਤੇ ਸੱਭਿਆਚਾਰਕ ਦੋਨਾਂ ਹੀ ਪੱਖਾਂ ਤੋਂ ਗੁਪਤ ਸਾਮਰਾਜ ਦਾ ਮਹਾਨ ਕਾਲ ਮੰਨਿਆ ਜਾਂਦਾ ਹੈ, ਠੀਕ ਹੈ। ਤੇ ਚੰਦਰਗੁਪਤ ਦੇ ਉੱਤੇ ਰੋਸ਼ਨੀ ਪਾਉਣ ਵਾਲਾ ਅਤਿਅੰਤ ਪ੍ਰਮਾਣਿਕ ਸਮੱਗਰੀ ਕਿਹੜੀ ਮੰਨੀ ਜਾਂਦੀ ਹੈ? ਪ੍ਰਯਾਗ ਪ੍ਰਸ਼ਸਤੀ। ਜਿਹੜਾ ਸਮੁੰਦਰਗੁਪਤ ਹੈ, ਇਹ ਗੁਪਤ ਵੰਸ਼ ਦਾ ਇੱਕ ਮਹਾਨ ਯੋਧਾ ਤੇ ਕੁਸ਼ਲ ਸੈਨਾਪਤੀ ਸੀ ਤੇ ਇਸ ਨੂੰ ਭਾਰਤ ਦਾ ਨੈਪੋਲੀਅਨ ਕਿਹਾ ਜਾਂਦਾ ਹੈ। ਨੈਕਸਟ ਹੈ, ਸਮੁੰਦਰਗੁਪਤ ਦਾ ਸਮਕਾਲੀਨ ਲੰਕਾ ਨਰੇਸ਼ ਕੌਣ ਸੀ, ਜਿਸ ਨੇ ਗੁਪਤ ਰਾਜੇ ਦੀ ਆਗਿਆ ਦੇ ਨਾਲ ਬੋਧ ਗਿਆ ਵਿੱਚ ਇੱਕ ਆਲੀਸ਼ਾਨ ਵਿਹਾਰ ਬਣਵਾਇਆ ਸੀ? ਉਸ ਦਾ ਨਾਮ ਸੀ ਮੇਘਵਰਨ। Option number B is the right answer. ਇਹ ਮੇਘਵਰਨ ਹੈ ਜੋ ਇਸਨੇ ਸਮੁੰਦਰਗੁਪਤ ਦੀ ਮਤਲਬ ਤੋਂ ਆਗਿਆ ਲੈ ਕੇ, ਇਹ ਲੰਕਾ ਦਾ ਨਰੇਸ਼ ਸੀ ਤੇ ਇਸਨੇ ਬੋਧ ਗਿਆ ਦੇ ਵਿੱਚ ਇੱਕ ਆਲੀਸ਼ਾਨ ਵਿਹਾਰ ਬਣਵਾਇਆ ਸੀ। ਨੈਕਸਟ ਹੈ, ਚੀਨੀ ਯਾਤਰੀ ਫਾਹਿਆਨ ਕਿਸ ਦਾ ਸਮਕਾਲੀ ਸੀ? ਜੋ ਚੀਨੀ ਯਾਤਰੀ ਫਾਹਿਆਨ ਹੈ, ਇਹ ਕਿਸ ਦਾ ਸਮਕਾਲੀ ਸੀ? ਚੰਦਰਗੁਪਤ ਦਾ। Option number C is the right answer ਹੈ। ਨੈਕਸਟ ਹੈ, ਪ੍ਰਾਰੰਭਿਕ ਵਰਧਨ ਵੰਸ਼ ਦੇ ਸੰਸਥਾਪਕ ਕਿਸ ਦੇ ਸਾਮੰਤ ਸਨ? ਜੋ ਵਰਧਨ ਵੰਸ਼ ਦੇ ਸਾਮੰਤ ਉਹ ਨੇ, ਮਤਲਬ ਸ਼ਾਸਕ, ਇਹ ਕਿਸ ਦੇ ਸਾਮੰਤ ਸਨ? ਇਹ ਗੁਪਤਾਂ ਦੇ ਸਾਮੰਤ ਸਨ। Option number B is the right answer ਹੈ। ਨੈਕਸਟ ਹੈ, ਨਾਲੰਦਾ ਮਹਾਵਿਹਾਰ ਦੀ ਸਥਾਪਨਾ ਕਦੋਂ ਹੋਈ ਸੀ? ਨਾਲੰਦਾ ਮਹਾਵਿਹਾਰ ਹੈ ਜੋ, ਇਸ ਦੀ ਸਥਾਪਨਾ ਹੋਈ ਸੀ ਕੁਮਾਰ ਗੁਪਤ ਪਹਿਲੇ ਦੇ ਸਮੇਂ। Option number C is the right answer ਹੈ। ਜਿਹੜਾ ਕੁਮਾਰ ਗੁਪਤ ਪਹਿਲਾ, ਇਸ ਨੇ 413 ਤੋਂ ਲੈ ਕੇ 455 ਈਸਵੀ ਤੱਕ ਸ਼ਾਸਨ ਕੀਤਾ ਸੀ ਤੇ ਗੁਪਤ ਸ਼ਾਸਕਾਂ ਦੇ ਵਿੱਚ ਸਭ ਤੋਂ ਵੱਧ ਅਭਿਲੇਖ ਹੈ ਜੋ ਕੁਮਾਰ ਗੁਪਤ ਦੇ ਪ੍ਰਾਪਤ ਹੋਏ ਨੇ। ਕੁਮਾਰ ਗੁਪਤ ਪਹਿਲੇ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਮਯੂਰ ਆਕ੍ਰਿਤੀ ਦੀਆਂ ਮੁਦਰਾਵਾਂ ਜੋ ਇਹ ਪ੍ਰਚਲਿਤ ਕੀਤੀਆਂ ਸੀ ਤੇ ਇਸਨੇ ਨਾਲੰਦਾ ਵਿਸ਼ਵ ਵਿਦਿਆਲਿਆ ਜੋ ਇਸ ਦੀ ਸਥਾਪਨਾ ਕੀਤੀ ਸੀ ਤੇ 200 ਪਿੰਡਾਂ ਦਾ ਜੋ ਇਸ ਨੂੰ ਕਰ ਆਉਂਦਾ ਸੀ ਨਾਲੰਦਾ ਵਿਸ਼ਵ ਵਿਦਿਆਲਿਆ ਨੂੰ। ਨੈਕਸਟ ਹੈ, ਹਰਸ਼ ਦਾ ਰਾਜ ਕਵੀ ਬਾਣਭੱਟ ਸੀ। ਜੋ ਹਰਸ਼ਵਰਧਨ ਹੈ, ਇਸ ਦਾ ਕਵੀ ਬਾਣਭੱਟ, ਇਹ ਕੀ ਸੀ? ਗੱਦਿਆਕਾਰ ਸੀ। Option number C is the right answer ਹੈ। ਦੇਖੋ, ਹਰਸ਼ ਚਰਿਤ ਲਿਖਿਆ ਬਾਣਭੱਟ ਨੇ, ਠੀਕ ਹੈ। ਬਾਣਭੱਟ ਦੀ ਰਚਨਾ ਕਿਹੜੀ? ਹਰਸ਼ ਚਰਿਤ, ਜਿਸ ਦੇ ਵਿੱਚ ਕਿ ਹਰਸ਼ ਦੀਆਂ ਜਿੱਤਾਂ ਬਾਰੇ ਹੋਰ ਉਹ ਸਾਰਾ ਕੁਛ ਆ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜੀ ਹਰਸ਼ ਦੀ ਰਚਨਾ ਨਹੀਂ ਹੈ? ਹਰਸ਼ ਦੀ ਰਚਨਾ ਇਹਨਾਂ ਵਿੱਚੋਂ ਕਿਹੜੀ ਨਹੀਂ ਹੈ? ਦੇਖੋ, ਹਰਸ਼ ਨੇ ਤਿੰਨ ਨਾਟਕ ਗ੍ਰੰਥ ਲਿਖੇ ਨੇ, ਪ੍ਰਿਯਦਰਸ਼ਿਕਾ, ਰਤਨਾਵਲੀ ਤੇ ਨਾਗਾਲੰਦ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਏ, ਹਰਸ਼ ਚਰਿੱਤਰ। ਹਰਸ਼ ਚਰਿੱਤਰ ਕਿਸ ਦੀ ਰਚਨਾ ਹੈ? ਬਾਣਭੱਟ ਦੀ ਰਚਨਾ ਹੈ। ਨੈਕਸਟ ਹੈ, ਹਰੀਹਰ ਤੇ ਬੁੱਕਾ ਦੀ ਸਥਾਪਨਾ ਦਾ ਸੰਬੰਧ ਕਿਸ ਸ਼ਕਤੀਸ਼ਾਲੀ ਰਾਜ ਨਾਲ ਹੈ? ਹਰੀਹਰ ਤੇ ਬੁੱਕਾ ਨੇ ਵਿਜੇਨਗਰ ਰਾਜ ਦੀ ਸਥਾਪਨਾ ਕੀਤੀ ਸੀ। Option number C is the right answer ਹੈ। ਨੈਕਸਟ ਹੈ, ਕਿਸ ਰਾਜੇ ਨੇ ਸ਼ਕ ਯੁੱਗ ਸ਼ੁਰੂ ਕੀਤਾ? ਜੋ ਸ਼ਕ ਯੁੱਗ ਹੈ, ਇਹ ਕਿਸਨੇ ਸ਼ੁਰੂ ਕੀਤਾ ਸੀ? ਕਨਿਸ਼ਕ ਨੇ। Option number D is the right answer ਹੈ। ਕਨਿਸ਼ਕ ਨੇ ਸ਼ੁਰੂ ਕੀਤਾ ਸੀ ਸ਼ਕ ਸੰਮਤ। ਦੇਖੋ, ਕੁਸ਼ਾਨ ਵੰਸ਼ ਦਾ ਸਭ ਤੋਂ ਸ਼ਕਤੀਸ਼ਾਲੀ ਰਾਜਾ ਸੀ ਕਨਿਸ਼ਕ। 78 ਈਸਵੀ ਦੇ ਵਿੱਚ ਸ਼ਕ ਸੰਮਤ ਦੀ ਸ਼ੁਰੂਆਤ ਕਰਨ ਵਾਲਾ, ਜੋ ਕਿ ਭਾਰਤ ਸਰਕਾਰ ਵੀ ਇਸ ਦੇ ਵਿੱਚ ਇਸ ਨੂੰ ਪ੍ਰਯੋਗ ਦੇ ਵਿੱਚ ਲਿਆਂਦੀ ਹੈ। ਕਨਿਸ਼ਕ ਦੇ ਰਾਜ ਦੀਆਂ ਦੋ ਰਾਜਧਾਨੀਆਂ ਸੀ, ਪੇਸ਼ਾਵਰ ਤੇ ਮਥੁਰਾ। ਕਨਿਸ਼ਕ ਦੇ ਦਰਬਾਰ ਦੇ ਵਿੱਚ ਚਰਕ, ਅਸ਼ਵਘੋਸ਼ ਤੇ ਨਾਗਾਰਜੁਨ ਇਹ ਵਿਦਵਾਨ ਸੀ।
ਤੇ ਗੰਧਾਰ ਤੇ ਮਥੁਰਾ ਸ਼ੈਲੀ ਦਾ ਵਿਕਾਸ ਵੀ ਕਨਿਸ਼ਕ ਦੇ ਰਾਜਕਾਲ ਦੇ ਵਿੱਚ ਹੀ ਹੋਇਆ ਸੀ ਤੇ ਕਨਿਸ਼ਕ ਦੇ ਸਮੇਂ ਹੀ ਚੌਥੀ ਬੌਧ ਸੰਮਤੀ ਹੋਈ ਸੀ। ਠੀਕ ਹੈ, ਨੈਕਸਟ ਹੈ, ਮਹਾਬਲੀਪੁਰਮ ਦੀ ਸਥਾਪਨਾ ਕਿਸਨੇ ਕੀਤੀ ਸੀ? ਜੋ ਮਹਾਬਲੀਪੁਰਮ ਦਾ ਮੰਦਿਰ ਹੈ, ਇਸ ਦੀ ਸਥਾਪਨਾ ਕਿਸਨੇ ਕੀਤੀ ਸੀ? ਪੱਲਵਾ ਨੇ। Option number A is the right answer ਹੈ। ਪੱਲਵਾ ਨੇ ਟਟੀਏ ਮੰਦਿਰ ਦਾ ਨਿਰਮਾਣ ਕਰਵਾਇਆ ਸੀ ਮਹਾਬਲੀਪੁਰਮ ਦੇ ਵਿੱਚ। ਇਸ ਤੋਂ ਇਲਾਵਾ ਪੱਲਵਾ ਨੇ ਕਾਂਚੀਪੁਰਮ ਦੇ ਵਿੱਚ ਕੈਲਾਸ਼ ਮੰਦਿਰ, ਬੈਕੁੰਠ ਪੇਰੂਵਲ ਮੰਦਿਰ ਦਾ ਵੀ ਨਿਰਮਾਣ ਕਰਵਾਇਆ ਸੀ ਤੇ ਚੋਲਾ ਨੇ ਤੰਜੌਰ ਦੇ ਬ੍ਰਿਹਦੇਸ਼ਵਰ ਮੰਦਿਰ ਦਾ ਨਿਰਮਾਣ ਕਰਵਾਇਆ ਸੀ। ਠੀਕ ਹੈ, ਇਸ ਤੋਂ ਇਲਾਵਾ ਕੋਨਾਰਕ ਦੇ ਸੂਰਜ ਮੰਦਿਰ ਦਾ ਨਿਰਮਾਣ ਨਰਸਿੰਘ ਪਹਿਲੇ ਨੇ 13ਵੀਂ ਸ਼ਤਾਬਦੀ ਦੇ ਵਿੱਚ ਕਰਵਾਇਆ ਸੀ। ਮੱਧ ਪ੍ਰਦੇਸ਼ ਦੇ ਵਿੱਚ ਜੋ ਬੁੰਦੇਲਖੰਡ ਖੇਤਰ ਦੇ ਵਿੱਚ ਖਜੁਰਾਹੋ ਮੰਦਿਰ ਹੈ, ਇਹਨਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਚੰਦੇਲ ਸ਼ਾਸਕਾਂ ਨੇ 10ਵੀਂ ਤੇ 11ਵੀਂ ਸਦੀ ਦੇ ਵਿੱਚ। ਨੈਕਸਟ ਹੈ, ਅਗਨੀਕੁਲ ਪੌਰਾਣਿਕ ਕਥਾ ਦਾ ਸੰਬੰਧ ਕਿਸ ਦੇ ਨਾਲ ਹੈ? ਜੋ ਅਗਨੀਕੁਲ ਪੌਰਾਣਿਕ ਕਥਾ ਹੈ, ਇਸ ਦਾ ਸੰਬੰਧ ਕਿਸ ਦੇ ਨਾਲ ਹੈ? ਰਾਜਪੂਤਾਂ ਨਾਲ। Option number C is the right answer ਹੈ। ਦੇਖੋ, ਰਾਜਪੂਤਾਂ ਦੀ ਉਤਪਤੀ ਬਾਰੇ ਇਤਿਹਾਸਕਾਰਾਂ ਦੇ ਵੱਖ-ਵੱਖ ਵਿਚਾਰ ਨੇ। ਰਾਜਸਥਾਨ ਦੇ ਪ੍ਰਸਿੱਧ ਇਤਿਹਾਸਕਾਰ ਕੋਲਨ ਟੋਡ ਦੇ ਅਨੁਸਾਰ ਜੋ ਰਾਜਪੂਤ ਨੇ ਮੱਧ ਏਸ਼ੀਆ ਦੇ ਕਬੀਲਿਆਂ ਦੀ ਔਲਾਦ ਨੇ, ਜੋ ਹੂਣਾਂ ਦੇ ਹਮਲਿਆਂ ਦੇ ਪਿੱਛੋਂ ਭਾਰਤ ਦੇ ਵਿੱਚ ਆ ਕੇ ਵੱਸ ਗਏ। ਵੇਦ ਵਿਆਸ ਤੇ ਗੌਰੀ ਸ਼ੰਕਰ ਓਝਾ ਵਰਗੇ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਰਾਜਪੂਤ ਪ੍ਰਾਚੀਨ ਕਸ਼ੱਤਰੀ ਜਾਤੀ ਦੇ ਔਲਾਦ ਨੇ। ਪਰ ਚੰਦ ਵਰਦਾਈ ਨੇ ਆਪਣੀ ਪੁਸਤਕ ਪ੍ਰਿਥਵੀਰਾਜ ਰਾਸੋ ਦੇ ਵਿੱਚ ਲਿਖਿਆ ਹੈ ਕਿ ਰਾਜਪੂਤਾਂ ਦੀ ਉਤਪਤੀ ਅਗਨੀਕੁਲ ਤੋਂ ਹੋਈ ਹੈ। ਚੌਹਾਨ, ਪਰਮਾਰ, ਗੁਰਜਰ, ਪ੍ਰਤੀਹਾਰ, ਚਾਲੁਕਿਆ ਤੇ ਚੰਦੇਲ ਇਸ ਕਾਲ ਦੇ ਮੁੱਖ ਮਤਲਬ ਕਿ ਵੰਸ਼ ਜਾਂ ਕੁਲ ਸਨ। ਠੀਕ ਹੈ, ਨੈਕਸਟ ਹੈ, ਚੌਹਾਨ ਰਾਜਪੂਤਾਂ ਨੇ ਕਿਸ ਸ਼ਹਿਰ ਦੇ ਉੱਤੇ ਰਾਜ ਕੀਤਾ ਸੀ? ਇਹਨਾਂ ਨੇ ਅਜਮੇਰ ਸ਼ਹਿਰ ਦੇ ਉੱਤੇ ਰਾਜ ਕੀਤਾ ਸੀ ਚੌਹਾਨ ਰਾਜਪੂਤਾਂ ਨੇ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 22 MCQs। Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.